ਲੋਕਾਂ ਨੂੰ ਜੇ ਆਪਾਂ ਰੈਸਕਿਊ ਕਰਨ ਵੀ ਜਾਂਦੇ, ਉਹ ਪਹਿਲਾਂ ਸਾਨੂੰ ਚਾਹ ਪੁੱਛਦੇ ਹੈ। ਮਤਲਬ ਇਹ ਇੱਕ ਬਹੁਤ ਵੱਡੀ ਗੱਲ ਹੈ ਜੀ। ਮਤਲਬ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਚੜ੍ਹਦੀ ਕਲਾ ਤੇ ਪੰਜਾਬੀਅਤ ਹੈ, ਇਹ ਇੱਥੇ ਹੀ ਨਜ਼ਰ ਆਉਂਦੀ ਹੈ। ਲੋਕਾਂ ਦਾ ਬਹੁਤ ਵੱਡਾ ਦਿਲ ਹੈ, ਲੋਕ ਬਹੁਤ ਬਹਾਦਰ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ, ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ।
ਜਿਹੜੇ ਪੰਜਾਬੀ ਨੇ ਉਹ ਸ਼ਲਾਘਾਯੋਗ ਤੁਹਾਡਾ ਕਦਮ ਜਿਹੜਾ ਮੰਨਦੇ ਹੈ ਕਿ ਚਾਹੇ ਦੋ ਹਜ਼ਾਰ ਤੇਈ ਦੀ ਆਪਾਂ ਹੜ੍ਹਾਂ ਦੀ ਗੱਲ ਕਰ ਲਈਏ, ਚਾਹੇ ਹੁਣ ਦੇ ਹੜ੍ਹਾਂ ਦੀ ਗੱਲ ਕਰ ਲਈਏ।
ਮੈਂ ਇੱਕੋ ਹੀ ਗੱਲ ਕਰਾਂਗੀ ਜੀ, ਇਹ ਸਾਡਾ ਫਰਜ਼ ਹੈ। ਤੇ ਹੋ ਸਕਦਾ ਕਿ ਇੱਕ ਮੈਨੂੰ ਪਤਾ ਮੈਨੂੰ ਪਤਾ ਹੈ ਕਿ ਇੱਕ ਜਿਹੜੀ ਕਲਿੱਪ ਹੈ ਥੋੜ੍ਹੀ ਉਹ ਪਿਕਅਪ ਹੋ ਗਈ, ਬਟ ਜੇ ਤੁਸੀਂ ਕਿਸੇ ਵੀ ਜ਼ਿਲ੍ਹੇ 'ਚ ਜਾਓਗੇ ਤੁਹਾਨੂੰ ਦਿਖੇਗਾ ਕਿ ਸਾਰਾ ਹੀ ਢਾਂਚਾ ਇਸੇ ਤਰ੍ਹਾਂ ਇਸੇ ਲਗਨ ਨਾਲ ਕੰਮ ਕਰ ਰਿਹਾ ਹੈ।
ਕੋਈ ਘਟਨਾ ਜਿਹੜੀ ਤੁਹਾਡੇ ਦਿਲ ਨੂੰ ਟੱਚ ਕੀਤੀ ਹੋਵੇ, ਜਿਸ ਨੂੰ ਤੁਸੀਂ ਗੱਡੀ ਰੋਕ ਕੇ ਸੋਚਣ ਲਈ ਮਜਬੂਰ ਹੋ ਗਏ ਹੋਵੋ?
ਮੈਂ ਬਾਬਾ ਜੀ ਨੂੰ ਮਿਲੀ ਸੀਗੀ, ਜਿਨ੍ਹਾਂ ਨੇ ਜਿਨ੍ਹਾਂ ਦੇ ਘਰ ਅਸੀਂ ਗਏ ਸੀਗੇ ਐਸਐਸਪੀ ਸਾਹਿਬ ਤੇ ਮੈਂ, ਉਹਨਾਂ ਨੇ ਐਸਐਸਪੀ ਸਾਹਿਬ ਨੇ ਵੀ ਬਹੁਤ ਮਿਹਨਤ ਕੀਤੀ ਹੈ ਜੀ। ਤੇ ਉਹਨਾਂ ਨੇ ਦੋਨੇ ਨੇ ਦੋਨਾਂ ਜਣਾਂ ਨੇ ਜਿਹੜਾ ਮੈਨੂੰ ਗਲਾ ਗਲੇ ਲਗਾਇਆ ਸੀ, ਉਹ ਮੈਨੂੰ ਹਮੇਸ਼ਾ ਯਾਦ ਰਹੇਗਾ। ਮਤਲਬ ਬੇਮਿਸਾਲ ਹੈ ਕਿ ਆਪ ਇੰਨੀ ਮਤਲਬ ਔਖੀ ਘੜੀ ਦੇ ਵਿੱਚ ਉਹ ਉਹ ਮੈਨੂੰ ਮੈਨੂੰ ਪੁੱਛ ਰਹੇ ਸੀਗੇ ਕਿ ਬੇਟਾ ਤੂੰ ਠੀਕ ਹੈ। ਮਤਲਬ ਇਹ ਉਹਨਾਂ ਦਾ ਬੜੱਪਨ ਹੈ ਜੀ। ਉਹ ਲੋਕ ਐਕਚੁਅਲੀ ਸ਼ਲਾਘਾ ਯੋਗ ਹੈਗੇ, ਆਦਰ ਦੇ। ਮਤਲਬ ਮੈਨੂੰ ਲੱਗਦਾ ਕਿ ਜਿਵੇਂ ਉਹ ਮੈਨੂੰ ਵੀ ਮਿਲਦੇ ਹੈਗੇ ਹੈ, ਮਤਲਬ ਉਹਨਾਂ ਦੇ ਵਿੱਚ ਉਹ ਬੜੱਪਨ ਤੇ ਪਿਆਰ ਹੈਗਾ, ਉਹ ਉਹ ਮਤਲਬ ਮੈਨੂੰ ਵੀ ਬਹੁਤ ਮਹਿਸੂਸ ਹੁੰਦਾ ਹੈ ਕਿ ਇਹੀ ਇਹੀ ਆਪਣੇ ਪੰਜਾਬ ਦੀ ਸਭ ਤੋਂ ਵੱਡੀ ਜਿਹੜਾ ਸਭ ਤੋਂ ਵੱਡਾ ਖਜ਼ਾਨਾ ਇਹੀ ਹੈ।
ਪੰਜਾਬ ਅੱਜ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ। ਇਸ ਵੇਲੇ ਇਲਜ਼ਾਮਾਂ ਦਾ ਦੌਰ ਨਹੀਂ, ਮੰਥਨ ਬਾਅਦ ਦੇ ਵਿੱਚ ਹੋ ਸਕਦਾ, ਪਰ ਹੁਣ ਪੰਜਾਬ ਦੇ ਨਾਲ ਖੜਨ ਦਾ ਦੌਰ ਆ। ਪੰਜਾਬ ਦੇ ਜਿੱਥੇ ਲੋਕ ਪੰਜਾਬ ਦੇ ਨਾਲ ਖੜ ਰਹੇ ਨੇ, ਉੱਥੇ ਮੈਮ ਜਿਹੜੇ ਆ ਸਾਕਸ਼ੀ ਸਾਹਨੀ ਜੀ ਜਿਹੜੇ ਆ ਉਹ ਇੱਥੇ ਪਹੁੰਚੇ ਹੋਏ ਨੇ, ਲੋਕਾਂ ਦੇ ਨਾਲ ਮਿਲ ਰਹੇ ਨੇ। ਮੈਮ, ਕਿਹੋ ਜਿਹੇ ਹਾਲਾਤ ਨੇ ਜੀ?
ਇੱਥੇ ਹੁਣ ਤਾਂ ਮੈਂ ਕਹਾਂਗੀ ਜੀ ਕਿ ਸਥਿਤੀ ਕਾਫੀ ਇੰਪਰੂਵ ਹੋਈ ਹੈ, ਪਿੱਛੋਂ ਪਾਣੀ ਕਾਫੀ ਘਟ ਗਿਆ ਹੈਗਾ ਹੈ ਤੇ ਹੁਣ ਜਿਹੜਾ ਸਾਡਾ ਜਿਹੜਾ ਰਾਹਤ ਦਾ ਕਾਰਜ ਹੈ ਉਹ ਹੁਣ ਜ਼ਿਆਦਾ ਚੱਲ ਰਿਹਾ। ਰੈਸਕਿਊ ਆਪਰੇਸ਼ਨ ਸਾਡੇ ਲਗਭਗ ਕੰਪਲੀਟ ਹੋ ਚੁੱਕੇ ਹੈ ਤੇ ਸਿਰਫ ਇੱਕੋ ਹੀ ਏਰੀਆ ਰਹਿ ਗਿਆ ਜਿੱਥੇ ਹੁਣ ਵੀ ਪਾਣੀ ਥੋੜ੍ਹਾ ਜਿਹਾ ਖੜਿਆ ਹੋਇਆ ਹੈ, ਜਿੱਥੇ ਅਸੀਂ ਬੋਟਸ ਦਾ ਅੱਜ ਆਪਰੇਸ਼ਨ ਚਲਾਇਆ ਸੀਗਾ। ਬਟ ਐਜ਼ ਸੱਚ ਜਿਹੜੇ ਸਾਡੇ ਇੱਕ ਸੌ ਚਾਲੀ ਕੁ ਪਿੰਡ ਸੀਗੇ, ਉਸ 'ਚ ਸਾਨੂੰ ਦਿਸ ਵੀ ਰਿਹਾ ਹੈ ਕਿ ਕਾਫੀ ਪਾਣੀ ਜਿਹੜਾ ਉਹਦਾ ਲੈਵਲ ਹੈ ਘਟ ਗਿਆ ਹੈਗਾ। ਇਨਫੈਕਟ ਅੱਜ ਜਿਹੜੇ ਸਾਡੇ ਦੋ ਵੱਡੇ ਬਰੀਚ ਹੋਏ ਸੀਗੇ ਘੋਨੇਵਾਲ ਕੋਲ ਤੇ ਅੱਗੇ ਜਿਹੜੀ ਰਾਵੀ ਦੇ ਬੰਨ ਦੇ ਵਿੱਚ ਦੋ ਵੱਡੇ ਪਹਾੜ ਹੋਏ ਸੀਗੇ, ਉਹਦੀ ਸਾਨੂੰ ਅੱਜ ਇੱਕ ਥੋੜ੍ਹੀ ਜਿਹੀ ਲਗਾ ਵੀ ਕਿ ਅਸੀਂ ਪ੍ਰੋਬੇਬਲੀ ਅਗਲੇ ਅੜਤਾਲੀ ਘੰਟਿਆਂ 'ਚ ਉਹਨੂੰ ਭਰਨ ਦੀ ਕੋਸ਼ਿਸ਼ ਕਰ ਸਕਦੇ ਹਾਂ। ਆਫ ਕੋਰਸ ਸਾਨੂੰ ਫਿਰ ਵੀ ਸਤਰਕ ਰਹਿਣ ਦੀ ਲੋੜ ਹੈਗੀ ਹੈ, because ਜਿਹੜੀ ਇਹ ਨੇਚਰ ਦੀ ਹੁਣ ਦੇਖੋ, ਵੈਦਰ ਫੋਰਕਾਸਟ ਜਿਹੜਾ ਹੈ ਜੰਮੂ ਐਂਡ ਕਸ਼ਮੀਰ ਦਾ ਵੀ ਸਾਨੂੰ ਦੇਖਣਾ ਪੈਂਦਾ ਹੈ। ਜੰਮੂ ਐਂਡ ਕਸ਼ਮੀਰ ਦੇ ਵਿੱਚ ਜਿਹੜਾ ਫੋਰਕਾਸਟ ਚੱਲ ਰਿਹਾ ਉਹ ਹੁਣ ਵੀ ਇਹੀ ਹੈ, ਤੇ ਹਿਮਾਚਲ ਦੇ ਵਿੱਚ ਜਿਹੜਾ ਚੱਲ ਰਿਹਾ ਹੈ ਕਿ ਉੱਥੇ ਭਾਰੀ ਮੀਂਹ ਦਾ ਕਾਫੀ ਫੋਰਕਾਸਟ ਹੈਗਾ। ਸੋ ਸਾਨੂੰ ਸਤਰਕ ਤਾਂ ਰਹਿਣ ਦੀ ਲੋੜ ਹੈਗੀ ਹੈਗੀ ਹੈ, because ਜੇਕਰ ਉਹ ਜ਼ਿਆਦਾ ਪਾਣੀ ਪਿੱਛੋਂ ਆਉਂਦਾ ਹੈ, ਸਾਡੀ ਇੱਕ ਉਜ ਰਿਵਰ ਵੀ ਹੈਗੀ ਹੈ, ਉਜ ਦਾ ਜਿਹੜਾ ਡਿਸਚਾਰਜ ਆਉਂਦਾ ਹੈ ਜੰਮੂ ਐਂਡ ਕਸ਼ਮੀਰ ਤੋਂ, ਉਹ ਸਿੱਧਾ ਰਾਵੀ 'ਚ ਡਿੱਗਦਾ ਹੈ, ਤੇ ਉਹ ਸਾਰੇ ਫਲੈਸ਼ ਫਲੱਡਸ ਜੇਕਰ ਕੋਈ ਜੰਮੂ ਐਂਡ ਕਸ਼ਮੀਰ 'ਚ ਹੁੰਦੇ ਹੈ, ਉਹ ਸਾਰਾ ਪਾਣੀ ਸਾਡੇ ਕੋਲ ਆ ਜਾਂਦਾ ਹੈ। ਉਹਦੇ ਕੋਈ ਡੈਮ ਨਹੀਂ ਹੈਗਾ, ਕੋਈ ਬਰਾਜ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਹੈਗਾ। ਸੋ ਸਾਨੂੰ ਸਤਰਕ ਜ਼ਰੂਰ ਰਹਿਣ ਦੀ ਲੋੜ ਹੈ, ਬਟ ਐਜ਼ ਆਫ now ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅਸੀਂ ਰਿਲੀਫ ਕੈਂਪਸ ਸੈਟਅਪ ਕਰ ਦਿੱਤੇ ਹੈ, ਪਸ਼ੂਆਂ ਵਾਸਤੇ ਵੀ ਕੀਤੇ ਹੈ, ਤੇ ਅਸੀਂ ਹੁਣ ਸੋਲਾਂ ਪੁਆਇੰਟ ਇਹੋ ਜਿਹੇ ਬਣਾ ਦਿੱਤੇ ਹੈਗੇ ਹੈ ਜਿੱਥੇ ਸਾਨੂੰ ਦਿਸ ਰਿਹਾ ਹੈ ਕਿ ਹੁਣ ਪਾਣੀ ਥੋੜਾ ਪਿੱਛੇ ਹੋ ਚੁੱਕਿਆ ਹੈ ਜਾਂ ਘਟ ਚੁੱਕਿਆ ਹੈ ਤੇ ਹੁਣ ਸੜਕ ਨਜ਼ਰ ਆ ਰਹੀ ਹੈ। ਜਿੱਥੇ ਸੜਕ ਨਜ਼ਰ ਆ ਰਹੀ ਹੈ, ਉੱਥੇ ਅਸੀਂ ਆਪਣਾ ਇੱਕ ਰਾਹਤ ਕੈਂਪ ਹੀ ਬਣਾ ਦਿੱਤਾ ਹੈ, ਜਿੱਥੇ ਚੌਵੀ ਘੰਟੇ ਡਾਕਟਰ ਬੈਠਦੇ ਹੈ, ਕਿਉਂਕਿ ਹੁਣ ਸੱਪ ਸੱਪਾਂ ਦੇ ਡੰਗ ਦੀ ਕਾਫੀ ਪ੍ਰੋਬਲਮ ਆ ਰਹੀ ਹੈ ਕਿ ਇੱਕ, ਇੱਕ ਸਾਡੀ ਅਨਫੋਰਚੂਨੇਟਲੀ ਇੱਕ ਡੈਥ ਵੀ ਹੋਈ ਹੈ। ਉਸ ਕਰਕੇ ਅਸੀਂ ਹੁਣ ਸੋਲਾਂ ਪੁਆਇੰਟਸ ਤੇ ਐਂਟੀਡੋਟ ਇਹਦਾ ਰੱਖ ਕੇ ਇੱਕ ਡਾਕਟਰ ਦੀ ਨਿਗਰਾਨੀ ਹੇਠ ਅੱਧੇ ਘੰਟੇ ਦੇ ਵਿੱਚ ਅਸੀਂ ਇਸ ਤਰ੍ਹਾਂ ਬਣਾਇਆ ਕਿ ਸੈਂਟਰਲੀ ਲੋਕੇਟਡ ਹੈ, ਜਿਹੜੇ ਵੀ ਪਿੰਡ ਹੈ ਅੱਧੇ ਘੰਟੇ ਦੇ ਵਿੱਚ ਉੱਥੇ ਲੱਗ ਸਕਦਾ ਹੈ, ਤੇ ਉੱਥੇ ਹੀ ਤਰਪਾਲਾਂ ਜਾਂ ਜਿਹੜਾ ਚਾਰਾ ਹੈਗਾ ਹੈ ਜਾਂ ਕੋਈ ਵੀ ਮੈਡੀਸਨ ਹੈਗੀ ਹੈ, ਉਹ ਅਸੀਂ ਉੱਥੋਂ ਪ੍ਰੋਵਾਈਡ ਕਰ ਰਹੇ ਹਾਂ, because ਸਾਡੀ ਹੁਣ ਸਭ ਤੋਂ ਵੱਡੀ ਚੁਣੌਤੀ ਇਹੀ ਹੋਣੀ ਹੈ ਕਿ ਕੋਈ ਵੀ ਵੈਕਟਰ ਬੋਰਨ ਜਾਂ ਕੋਈ ਵੀ ਇੱਦਾਂ ਦੀ ਵਾਟਰ ਬੋਰਨ ਡਿਜ਼ੀਜ਼ਸ ਜਿਹੜੀਆਂ ਨੇ ਉਹ ਨਾ ਫੈਲਣ।
ਜੀ ਮੈਮ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਤੁਸੀਂ? ਆਮ ਲੋਕਾਂ ਵਿੱਚ ਗਏ ਹੋ, ਲੋਕ ਬਹੁਤ ਪਿਆਰ ਵੀ ਦੇ ਰਹੇ ਨੇ, ਹਨਾ? ਕਿਸ ਤਰ੍ਹਾਂ ਦੇਖਦੇ ਹੋ ਇਸ ਵੇਲੇ ਜੋ ਹਾਲਾਤ ਨੇ ਲੋਕਾਂ ਦੇ?
ਮੈਨੂੰ ਲੱਗਦਾ ਹੈ ਜੀ ਕਿ ਇਹ ਇੱਕ ਨਾ ਜਿਹੜੀ ਚੜ੍ਹਦੀ ਕਲਾ ਆਪਾਂ ਕਹਿੰਦੇ ਉਹਦੀ ਇੱਕ ਮਿਸਾਲ ਹੀ ਹੈ, because ਮੈਂ ਸਮਝਦੀ ਹਾਂ ਸਾਡੀ ਟੀਮ 'ਚ ਕੋਈ ਵੀ ਜਦੋਂ ਜਾਂਦਾ ਹੈ ਕਿਸੇ, ਮਤਲਬ ਉਹ ਘਰ ਜਿਹੜਾ ਹੈ ਜੇ ਡੁੱਬਿਆ ਵੀ ਹੋਵੇ, ਲੋਕ ਲੋਕਾਂ ਨੂੰ ਜੇ ਆਪਾਂ ਰੈਸਕਿਊ ਕਰਨ ਵੀ ਜਾਂਦੇ, ਉਹ ਪਹਿਲਾਂ ਸਾਨੂੰ ਚਾਹ ਪੁੱਛਦੇ ਹੈ। ਮਤਲਬ ਇਹ ਇੱਕ ਬਹੁਤ ਵੱਡੀ ਗੱਲ ਹੈ ਜੀ। ਮਤਲਬ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਚੜ੍ਹਦੀ ਕਲਾ ਤੇ ਪੰਜਾਬੀਅਤ ਹੈ, ਇਹ ਇੱਥੇ ਹੀ ਨਜ਼ਰ ਆਉਂਦੀ ਹੈ। ਲੋਕਾਂ ਦਾ ਬਹੁਤ ਵੱਡਾ ਦਿਲ ਹੈ, ਲੋਕ ਬਹੁਤ ਬਹਾਦਰ ਹੈ। ਸੋ ਮੈਨੂੰ ਲੱਗਦਾ ਹੈ ਕਿ ਅਸੀਂ ਤਾਂ ਚਲੋ ਆਪਣਾ ਫਰਜ਼ ਨਿਭਾ ਹੀ ਰਹੇ ਹਾਂ, ਬਟ ਜਿਹੜੇ ਉਹ ਲੋਕ ਨੇ ਉਹ ਇੰਨੇ ਪਿਆਰ ਨਾਲ ਸਾਨੂੰ ਸਾਰਿਆਂ ਨੂੰ ਹੀ, ਕੋਈ ਵੀ ਜਾਂਦਾ ਹੈ ਚਾਹ ਪੁੱਛਦੇ ਹੈ। ਐਨ ਡੀ ਆਰ ਐਫ ਦੀ ਟੀਮਸ ਜਾਂਦੀਆਂ ਨੇ, ਪਹਿਲਾਂ ਉਹਨਾਂ ਨੂੰ ਰੋਕਦੇ ਹੈ, ਉਹਨਾਂ ਨੂੰ ਕਹਿੰਦੇ ਤੁਸੀਂ ਕਦੋਂ ਦੇ ਲੱਗੇ ਹੋਏ ਹੋ, ਤੁਹਾਨੂੰ ਚਾਹ, ਤੁਸੀਂ ਚਾਹ ਜ਼ਰੂਰ ਪੀ ਕੇ ਜਾਇਓ। ਮਤਲਬ ਇਹ ਬਹੁਤ ਵੱਡੀ ਇੱਕ ਗੱਲ ਹੈ ਜੀ।
ਜੀ ਬਿਲਕੁਲ ਮੈਮ, ਤੁਸੀਂ ਕਿਵੇਂ ਦਾ ਮਹਿਸੂਸ ਕਰਦੇ, ਕਿਉਂਕਿ ਜੋ ਲੋਕਾਂ ਦੇ ਵਿੱਚ ਵਿਚਰਨਾ, ਕੀ ਕੀ ਮੁਸ਼ਕਲਾਂ ਜਿਹੜੀਆਂ ਲੋਕਾਂ ਨੂੰ ਜਾਂ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ, ਉਹ ਵੀ ਨਾਲ ਸਾਰੀਆਂ ਚੀਜ਼ਾਂ ਨੋਟ ਹੋ ਰਹੀਆਂ ਨੇ।
ਜੀ ਦੇਖੋ, ਸਰਕਾਰ ਨੇ ਸਾਨੂੰ ਮਤਲਬ ਬਹੁਤ ਹੀ ਕਲੀਅਰ ਕੀਤਾ ਹੋਇਆ ਹੈਗਾ ਕਿ ਲੋਕਾਂ ਦਾ ਜੋ ਵੀ ਨੁਕਸਾਨ ਹੋਇਆ ਹੈ ਉਹਦੀ ਭਰਪਾਈ ਤਾਂ ਸਰਕਾਰ ਨੇ ਕਰਨੀ ਕਰਨੀ ਹੈ। ਦੇਖੋ, ਆਬਵੀਅਸਲੀ ਇੱਕ ਪੀੜਾ ਤਾਂ ਹਰੇਕ ਦੀ ਹੈਗੀ ਹੈ, ਬਹੁਤ ਨੁਕਸਾਨ ਹੋਇਆ ਹੈ, ਫਸਲਾਂ ਜਿਹੜੀਆਂ ਸਾਰੀਆਂ ਡੁੱਬ ਗਈਆਂ ਹੈ, ਕਾਫੀਆਂ ਦੇ ਜਿਹੜੇ ਡੰਗਰ ਸੀਗੇ ਉਹ ਵੀ ਉਹਨਾਂ ਦੇ ਹੁਣ ਸ਼ਾਇਦ ਨਹੀਂ ਰਹੇ। ਹੁਣ ਉਹਦਾ ਸੈਂਸਸ ਆਪਾਂ ਦੁਬਾਰਾ ਕਰ ਰਹੇ ਹਾਂ ਕਿ ਕਿੰਨਾ ਕੁ ਨੁਕਸਾਨ ਹੋਇਆ ਹੈ। ਕਾਫੀ ਜਿਹੜੇ ਘਰ ਸੀਗੇ, ਉਹਨਾਂ ਦੀ ਜਿਹੜੀਆਂ ਕੰਧਾਂ ਹੈਗੀਆਂ ਉਹ ਵੀ ਸ਼ਾਇਦ ਇੰਨੀ ਸਟਰੋਂਗ ਨਹੀਂ ਰਹੀਆਂ, ਉਹਦੀ ਵੀ ਸਟੇਬਿਲਿਟੀ ਚੈਕਿੰਗ ਹੁਣ ਚੱਲਦੀ ਪਈ ਹੈ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ। ਬਟ ਜਿਹੜੀ ਇੱਕ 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 ਤਰਾਸਦੀ ਹੋਈ ਹੈ ਉਹ ਤਾਂ ਸਾਡੇ ਸਾਰਿਆਂ ਦੇ ਸਾਹਮਣੇ ਹੈ ਹੀ, ਤੇ ਅਸੀਂ ਜੋ ਪੰਜਾਬ ਸਰਕਾਰ ਹੈ ਸਾਰਿਆਂ ਦੇ ਨਾਲ ਖੜੀ ਹੋਈ ਹੈ ਇਸ ਬਹੁਤ ਹੀ ਔਖੀ ਘੜੀ ਦੇ ਵਿੱਚ। ਮੈਨੂੰ ਲੱਗਦਾ ਕਿ ਇਹ ਸਿਰਫ ਮੈਂ ਮਤਲਬ ਅਸੀਂ ਸਿਰਫ ਇੱਕ ਆਪਣਾ ਫਰਜ਼ ਜਿਹੜਾ ਹੈਗਾ ਨਿਭਾ ਰਹੇ ਹਾਂ, ਬਟ ਜਿਹੜੇ ਲੋਕ ਉਸ ਚੀਜ਼ ਨੂੰ ਬਤੀਤ ਕਰ ਰਹੇ ਹੈ ਜਾਂ ਜੀ ਰਹੇ ਹੈ ਉਹਨਾਂ ਲਈ ਡੈਫੀਨੇਟਲੀ ਬਹੁਤ ਹੀ ਇੱਕ ਔਖੀ ਘੜੀ ਹੈਗੀ ਹੈ ਜਿਹਦੇ ਵਿੱਚ ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਤੁਸੀਂ ਫਰਜ਼ ਦੇ ਨਾਲ ਨਾਲ, ਕਿਉਂਕਿ ਬਹੁਤ ਸਾਰੇ ਜਿਹੜੇ ਪੰਜਾਬੀ ਨੇ ਉਹ ਸ਼ਲਾਘਾਯੋਗ ਤੁਹਾਡਾ ਕਦਮ ਜਿਹੜਾ ਮੰਨਦੇ ਹੈਗੇ, ਚਾਹੇ ਦੋ ਹਜ਼ਾਰ ਤੇਈ ਦੀ ਆਪਾਂ ਹੜ੍ਹਾਂ ਦੀ ਗੱਲ ਕਰ ਲਈਏ, ਚਾਹੇ ਹੁਣ ਦੇ ਹੜ੍ਹਾਂ ਦੀ ਗੱਲ ਕਰ ਲਈਏ, ਇੰਨੀ ਸ਼ਕਤੀ ਆਂਦੀ ਕਿੱਥੋਂ ਆ? ਤੁਸੀਂ ਕਿਸ ਤਰੀਕੇ ਨਾਲ ਇਹਨੂੰ ਮੈਨੇਜ ਕਰਦੇ ਹੋ?
ਮੈਂ ਨਾ ਇੱਕ ਮੈਂ ਮੈਂ ਇੱਕੋ ਹੀ ਗੱਲ ਕਰਾਂਗੀ ਜੀ, ਸਾਡਾ ਫਰਜ਼ ਹੈ ਤੇ ਹੋ ਸਕਦਾ ਕਿ ਇੱਕ ਮੈਨੂੰ ਪਤਾ ਮੈਨੂੰ ਪਤਾ ਹੈ ਕਿ ਇੱਕ ਜਿਹੜੀ ਕਲਿੱਪ ਹੈ ਥੋੜ੍ਹੀ ਉਹ ਪਿਕਅਪ ਹੋ ਗਈ, ਬਟ ਜੇ ਤੁਸੀਂ ਕਿਸੇ ਵੀ ਜ਼ਿਲ੍ਹੇ 'ਚ ਜਾਓਗੇ ਤੁਹਾਨੂੰ ਦਿਖੇਗਾ ਕਿ ਸਾਰਾ ਹੀ ਢਾਂਚਾ ਇਸੇ ਤਰ੍ਹਾਂ ਇਸੇ ਲਗਨ ਨਾਲ ਕੰਮ ਕਰ ਰਿਹਾ ਹੈ। ਤੁਸੀਂ ਇਹਨਾਂ ਨੂੰ ਦੇਖੋ, ਇਹ ਦਿਨ ਰਾਤ ਰਿਲੀਫ ਕੈਂਪ, ਮੇਰੇ ਏਡੀਸੀ ਜਨਰਲ ਨੇ ਰੋਹਿਤ, ਉਹ ਹੁਣ ਨਹੀਂ ਨਜ਼ਰ ਆ ਰਹੇ, ਮੇਰੇ ਏਡੀਸੀ ਯੂਡੀ ਨੇ, ਮੇਰੀ ਸਾਰੀ ਹੀ ਟੀਮ। ਤੇ ਤੁਸੀਂ ਕਿਸੇ ਵੀ ਜ਼ਿਲ੍ਹੇ 'ਚ ਜਾਓਗੇ ਹੁਣ, ਜਿਵੇਂ ਫਾਜ਼ਿਲਕਾ ਹੋ ਗਿਆ, ਤਰਨਤਾਰਨ ਹੋ ਗਿਆ, ਗੁਰਦਾਸਪੁਰ ਹੋ ਗਿਆ, ਸੁਲਤਾਨਪੁਰ ਲੋਧੀ ਜਿੱਥੇ ਪ੍ਰੋਬਲਮ ਸ਼ੁਰੂ ਹੋਈ, ਪਠਾਨਕੋਟ ਹੋ ਗਿਆ, ਉਹਨਾਂ ਸਾਰਿਆਂ ਨੇ ਬੜੀ ਲਗਨ ਨਾਲ ਕੰਮ ਕੀਤੀ ਹੈ, because ਇਹ ਸਾਰਾ ਫਰਜ਼ ਸਾਡਾ ਹੀ ਹੈਗਾ ਹੈ। ਤੇ ਸਰਕਾਰ ਦੇ ਵੀ ਦਿਸ਼ਾ ਨਿਰਦੇਸ਼ ਇਹੀ ਨੇ ਕਿ ਅਸੀਂ ਕਿਸੇ ਵੀ ਨੂੰ ਵੀ ਇਹ ਨਹੀਂ ਮਹਿਸੂਸ ਕਰਾ ਸਕਦੇ ਕਿ ਉਹ ਇਕੱਲੇ ਨੇ। ਸੋ ਮੈਂ ਤਾਂ ਬਟ ਇਹ ਕਹਾਂਗੀ ਜੀ ਕਿ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਉਹ ਘੱਟ ਹੈ, ਤੇ ਜਿੰਨੀ ਵੀ ਐਨ ਜੀ ਓਜ਼ ਨੇ ਇੱਥੇ ਆ ਕੇ ਸਪੋਰਟ ਕੀਤਾ, ਮੈਂ ਉਹਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਇਨਫੈਕਟ ਉਹ ਵੀ ਇੱਕ ਪੰਜਾਬੀਅਤ ਦਰਸਾਉਂਦਾ ਹੈਗਾ ਕਿ ਇੰਨੇ ਸਾਰੇ ਲੋਕ ਜਿਸ ਦਿਨ ਹੜ੍ਹ ਆਏ ਹੈਗੇ ਹੈ ਉਸ ਰਾਤ ਹੀ ਇੰਨੇ ਸਾਰੇ ਕਾਲ ਸਾਨੂੰ ਆ ਗਏ ਕਿ ਅਸੀਂ ਆਹ ਚੀਜ਼ ਮੁਹੱਈਆ ਇਮੀਡੀਏਟਲੀ ਕਰਾ ਸਕਦੇ ਹਾਂ। ਮੈਂ ਕਾਫੀ ਲੋਕ ਜਿਹੜੀ ਸੰਸਥਾਵਾਂ ਸੀਗੀਆਂ, ਕਿਉਂਕਿ ਸਾਡਾ ਬਹੁਤ ਹੀ ਫੈਲ ਗਿਆ ਸੀਗਾ ਦਰਿਆ, ਮਤਲਬ ਕਾਫੀ ਜਗ੍ਹਾ 'ਤੇ ਬਹੁਤ ਵੱਡੇ ਪਹਾੜ ਸੀਗੇ ਤੇ ਫੈਲ ਗਿਆ ਸੀਗਾ, ਤੇ ਸਾਨੂੰ ਜ਼ਿਆਦਾ ਬੋਟਸ ਦੀ ਲੋੜ ਸੀਗੀ। ਸਾਡੇ ਕੋਲ ਆਰਮੀ ਦੀ ਵੀ ਜਿਹੜੀ ਹੈਗੀ ਹੈ ਟੀਮਸ ਲੱਗੀਆਂ ਹੋਈਆਂ ਸੀਗੀਆਂ। ਅਸੀਂ ਏਅਰ ਏਅਰ ਰਾਹੀਂ, ਚੌਪਰ ਰਾਹੀਂ ਵੀ ਏਅਰ ਲਿਫਟਿੰਗ ਕਰਾਈਆਂ ਹੈ, ਤੇ ਅਸੀਂ ਐਨ ਡੀ ਆਰ ਐਫ ਦੀ ਜਿਹੜੀਆਂ ਟੀਮਸ ਨੇ ਉਹਨਾਂ ਨੇ ਦਿਨ ਰਾਤ ਕੰਮ ਕੀਤਾ ਹੈਗਾ। ਐਮਰਜੈਂਸੀ ਕੇਸਿਸ ਜਿੱਦਾਂ ਉਹ ਵਹੀਕਲਸ ਅਸੀਂ ਮੰਗਾਈਆਂ ਸੀਗੀਆਂ ਜਿਹੜੀਆਂ ਚਾਰ ਏਟੋਰ ਵਹੀਕਲਸ ਜਿਨ੍ਹਾਂ ਨੂੰ ਕਹਿੰਦੇ ਹੈ, ਉਹਨਾਂ ਨੇ ਰੈਸਕਿਊ ਆਪਰੇਸ਼ਨਸ ਕੀਤੇ ਹੈ, ਤੇ ਜਿਹੜੇ ਐਨ ਜੀ ਓਜ਼ ਨੇ ਉਹਨਾਂ ਨੇ ਵੀ ਕੁਝ ਬੋਟਸ ਵਗੈਰਾ ਪ੍ਰੋਵਾਈਡ ਕੀਤੀਆਂ। ਤੋ ਇਹ ਸਾਰਾ ਜਿਹੜਾ ਇੱਕ ਸਾਂਝਾ ਉਪਰਾਲਾ ਸੀਗਾ, ਸਰਕਾਰ ਦੇ ਨਾਲ ਨਾਲ ਜਿਹੜੇ ਕਮਿਊਨਿਟੀ ਆਰਗੇਨਾਈਜੇਸ਼ਨਸ ਨੇ ਵੀ ਸਪੋਰਟ ਕੀਤਾ ਹੈਗਾ, ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰੀਆ ਕਰਦੀ ਹਾਂ।
ਆਪਣਾਪਨ ਵੀ ਫੀਲ ਹੁੰਦਾ ਜਦੋਂ ਉੱਥੇ ਜਾ ਕੇ, ਕਿਉਂਕਿ ਮੋਹਰੇ ਜਿਸ ਤਰ੍ਹਾਂ ਦੇ ਲੋਕ ਮਿਲਦੇ ਨੇ, ਜਿਸ ਤਰ੍ਹਾਂ ਨਾਲ ਤੁਸੀਂ ਕਿਹਾ ਕਿ ਆਦਰ ਮਾਣ ਸਤਿਕਾਰ ਕਰਦੇ ਐਡੀ ਵੱਡੀ ਮੁਸ਼ਕਲ ਦੇ ਵਿੱਚ ਵੀ, ਹੈ ਨਾ ਜੀ?
ਮੈਂ ਉਹੀ ਕਹਿ ਰਹੀ ਹਾਂ ਜੀ, ਉਹ ਲੋਕ ਐਕਚੁਅਲੀ ਸ਼ਲਾਘਾ ਯੋਗ ਹੈਗੇ, ਆਦਰ ਦੇ, ਮਤਲਬ ਮੈਨੂੰ ਲੱਗਦਾ ਕਿ ਜਿਵੇਂ ਉਹ ਮੈਨੂੰ ਵੀ ਮਿਲਦੇ ਹੈਗੇ ਹੈ, ਮਤਲਬ ਉਹਨਾਂ ਦੇ ਵਿੱਚ ਉਹ ਬੜੱਪਨ ਤੇ ਪਿਆਰ ਹੈਗਾ, ਉਹ ਉਹ ਮਤਲਬ ਮੈਨੂੰ ਵੀ ਬਹੁਤ ਮਹਿਸੂਸ ਹੁੰਦਾ ਹੈ ਕਿ ਇਹੀ ਇਹੀ ਆਪਣੇ ਪੰਜਾਬ ਦੀ ਸਭ ਤੋਂ ਵੱਡੀ ਜਿਹੜਾ ਸਭ ਤੋਂ ਵੱਡਾ ਖਜ਼ਾਨਾ ਇਹੀ ਹੈ।
ਮੈਨੂੰ ਲੱਗਦਾ ਜਿੱਦਾਂ ਪੇਰੈਂਟਸ ਨੇ ਜੋ ਸਾਨੂੰ ਸਿਖਾਇਆ ਹੁੰਦਾ, ਜੋ ਸਿੱਖਿਆਵਾਂ ਨੇ, ਕਿਉਂਕਿ ਜੇ ਪਿੰਡਾਂ 'ਚ ਜਾਂਦੇ ਹਾਂ, ਨਿੱਕੇ ਨਿੱਕੇ ਬੱਚੇ ਵੀ ਜਾਂਦੇ ਤੁਰੇ ਨੂੰ ਪੁੱਛਦੇ ਕਿ ਆਜੋ ਭਾਜੀ ਚਾਹ ਪਾਣੀ ਪੀ ਲਓ।
ਆ ਛੋਟੀ ਬੱਚੀ ਪਤਾ ਨਹੀਂ ਉਹ ਉਹ ਅੱਛਾ ਚਲੀ ਗਈ, ਬਟ ਉਹ ਹੁਣ ਚਾਹ ਦਾ ਪਤੀਲਾ ਲੈ ਕੇ ਆਈ ਸੀਗੀ ਸਾਰਿਆਂ ਲਈ, ਛੋਟੀ ਜਿਹੀ ਬੱਚੀ ਆਪਣੀ ਮਾਂ ਦੇ ਨਾਲ।
ਬਿਲਕੁਲ, ਤੁਸੀਂ ਇਹ ਜਿੱਦਾਂ ਬਹੁਤ ਵੱਡੀ ਪੋਸਟ ਤੇ ਪੂਰਾ ਜ਼ਿਲ੍ਹਾ ਦੇਖ ਰਹੇ ਹੋ ਹਨਾ, ਉਹਨਾਂ ਲਈ ਪਰ ਇਨਸਾਨ ਹੋ ਸਭ ਤੋਂ ਪਹਿਲਾਂ ਇਨਸਾਨੀਅਤ ਦਾ ਜੀ।
ਸੋ ਅਸੀਂ ਸਾਰੇ ਇਨਸਾਨ ਹੈ ਜੀ, ਤੇ ਅਸੀਂ ਵੀ ਆਮ ਘਰਾਂ ਚੋਂ ਹੀ ਨਿਕਲੇ ਹੈਗੇ ਸਾਰੇ ਹੀ। ਮੈਂ ਦੁਬਾਰਾ ਕਹਿ ਰਹੀ ਹਾਂ, ਜੇ ਤੁਸੀਂ ਕਿਸੇ ਦੇ ਵੀ ਕਿਸੇ ਹੋਰ ਜ਼ਿਲ੍ਹੇ 'ਚ ਵੀ ਜਾਓਗੇ ਨਾ ਜੀ, ਤੁਹਾਨੂੰ ਇਹ ਇਹੀ ਢਾਂਚਾ ਮਿਲੇਗਾ। ਸਰਕਾਰ ਦੇ ਹਰੇਕ ਮਤਲਬ ਕੋਈ ਇੱਦਾਂ ਦਾ ਨਹੀਂ ਹੈਗਾ ਜਿਹੜਾ ਕਿ ਹੜ੍ਹਾਂ ਦੇ ਲਈ ਹੁਣ ਕੰਮ ਨਹੀਂ ਕਰ ਰਿਹਾ। ਮਤਲਬ ਇਹ ਬਹੁਤ ਹੀ ਔਖੀ ਇੱਕ ਘੜੀ ਹੈਗੀ ਹੈ ਤੇ ਜਿੰਨੀ ਲੋਕ ਸਹਾਇਤਾ ਕਰ ਰਹੇ ਹੈ, ਮੈਂ ਸਾਰਿਆਂ ਦਾ ਸ਼ੁਕਰੀਆ ਕਰਦੀ ਹਾਂ।
ਜੀ, ਪਰ ਕਿਸਾਨ ਇੱਕੋ ਗੱਲ, ਕਿਸਾਨਾਂ ਦਿਲ 'ਚ ਇੱਕੋ ਗੱਲ ਹੈ, ਕਿਉਂਕਿ ਉਹਨਾਂ ਦੀਆਂ ਫਸਲਾਂ ਜਿਹੜੀਆਂ ਜ਼ਮੀਨਾਂ ਉਹ ਬਰਬਾਦ ਹੋ ਗਈਆਂ। ਉਹ ਕਹਿੰਦੇ ਵੀ ਸਾਨੂੰ ਘੱਟੋ ਘੱਟ ਦੋ ਦੋ ਤਿੰਨ ਤਿੰਨ ਸਾਲ ਉੱਥੋਂ ਰੇਤਾ ਕੱਢਣ ਨੂੰ ਇਹ ਸਭ ਕੁਝ ਲੱਗ ਜਾਣਾ। ਪ੍ਰਸ਼ਾਸਨ ਤੋਂ ਉਮੀਦ ਲਾਈ ਜਾ ਸਕਦੀ ਹੈ ਕਿ ਉਹ ਸਾਰੇ ਦੇ ਵਿੱਚ ਪ੍ਰਸ਼ਾਸਨ ਸਾਥ ਦਊਗਾ, ਉਹਨਾਂ ਨੂੰ ਦੁਬਾਰਾ ਸਰਵਾਈਵ ਕਰਨ ਜੋਗੇ ਫਿਰ ਖੜੇ ਕਰੂਗਾ ਪ੍ਰਸ਼ਾਸਨ?
ਅਸੀਂ ਨਾ ਆਲਰੇਡੀ ਸਾਡੇ ਜਿਹੜੇ ਇੱਥੇ ਇੱਕ ਹਾਈ ਪਾਵਰਡ ਕਮੇਟੀ ਵੀ ਸਪੈਸ਼ਲੀ ਮਾਨਯੋਗ ਸੀਐਮ ਸਰ ਵੱਲੋਂ ਭੇਜੀ ਗਈ ਹੈਗੀ ਹੈ, ਜਿਹੜੀ ਕਿ ਸਾਰੇ ਹੀ ਜਿਹੜੇ ਹੜ੍ਹ ਅਫੈਕਟਡ ਛੇ ਡਿਸਟ੍ਰਿਕਟਸ ਨੇ ਉਹਨਾਂ ਨੂੰ ਦੇਖ ਰਹੀ ਹੈ। ਸਭ ਤੋਂ ਪਹਿਲੀ ਗੱਲ ਜਿਹੜੀ ਸਰ ਦੀ ਡਾਇਰੈਕਸ਼ਨ ਸੀਗੀਆਂ ਉਹ ਇਹੀ ਸੀਗੀਆਂ ਕਿ ਇਮੀਡੀਏਟਲੀ ਜਿੰਨਾ ਕੁ ਅਸੀਂ ਨੁਕਸਾਨ ਦਾ ਅਸੈਸਮੈਂਟ ਕਰ ਸਕਦੇ ਆਪਾਂ ਕਰੀਏ। ਹੁਣ ਜਿਵੇਂ ਮੈਨੂੰ ਪਤਾ ਕਿ ਇੱਥੇ ਸੱਠ ਹਜ਼ਾਰ ਹੈਕਟੇਅਰ ਤੋਂ ਵੱਧ ਰਕਬਾ ਜਿਹੜਾ ਹੈਗਾ ਅਪਰੋਕਸੀਮੇਟਲੀ ਨੁਕਸਾਨਿਆ ਗਿਆ ਹੋਣਾ, ਸੋ ਉਹਦੇ ਲਈ ਹੁਣ ਕਿੰਨਾ ਵੀ ਹੋਰ ਲੱਗਣਾ। ਇਹ ਤਾਂ ਹੈ ਨਹੀਂ ਕਿ ਸਾਡੇ ਕਿਸਾਨ ਉਸ ਤੋਂ ਖਾਲੀ ਛੱਡ ਦੇਣਗੇ ਜਾਂ ਕਣਕ ਦੀ ਵੇਟ ਕਰਾਂਗੇ। ਸੋ ਅਸੀਂ ਹੁਣ ਤੋਂ ਹੀ ਤਿਆਰੀ ਕਰ ਰਹੇ ਹਾਂ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਕਿ ਕਿੰਨਾ ਵੀ ਲੱਗਣਾ ਹੈ, ਕਿੰਨਾ ਫਰਟੀਲਾਈਜ਼ਰ ਆਉਣਾ ਹੈਗਾ, ਆਪਾਂ ਨੂੰ ਹੁਣ ਕੀ ਕੁਝ ਚਾਹੀਦਾ ਹੋਏਗਾ ਕਿ ਹੁਣ ਆਪਾਂ ਨਾਰਮਲਸੀ ਰਿਸਟੋਰ ਕਰੀਏ। ਪੀਐਸਪੀਸੀਐਲ ਦੇ ਜਿਹੜੇ ਅਧਿਕਾਰੀ ਹੈ, ਉਹ ਜਿਹੜੀ ਗ੍ਰਿਡ ਹੈ ਸਾਡੀ ਰਮਦਾਸ 'ਚ, ਉਹਨੂੰ ਚਲਾਉਣ 'ਚ ਲੱਗੇ ਹੋਏ ਹੈ। ਉਹ ਵੀ because submerge ਸੀਗਾ, ਅੰਡਰ ਵਾਟਰ ਸੀਗਾ, ਜਿਹੜਾ ਸਾਡਾ ਸਰਕਾਰੀ ਢਾਂਚਾ ਸੀਗਾ ਉਹ ਉਹ ਵੀ ਇੰਪੈਕਟ ਹੋਇਆ। ਉਹਨੂੰ ਨਾਰਮਲਸੀ ਤੇ ਲੈ ਕੇ ਆਉਣ ਲਈ ਹੁਣ ਪੂਰਾ ਹੀ ਜਿਹੜਾ ਸਾਡਾ ਸਰਕਾਰੀ ਢਾਂਚਾ ਹੈ, ਸਾਰੇ ਹੀ ਜ਼ਿਲ੍ਹਿਆਂ 'ਚ ਮੈਂ ਕਹਿ ਸਕਦੀ ਹਾਂ ਲੱਗਿਆ ਹੋਇਆ ਕਿ ਇਮੀਡੀਏਟਲੀ ਆਪਾਂ ਐਟਲੀਸਟ ਲੋਕਾਂ ਨੂੰ ਬਿਜਲੀ, ਪੀਣ ਵਾਲਾ ਪਾਣੀ, ਇਹ ਸਾਰੀਆਂ ਚੀਜ਼ਾਂ ਇਮੀਡੀਏਟਲੀ ਜਿੱਥੇ ਜਿੱਥੇ ਪਾਣੀ ਘਟ ਗਿਆ ਹੈ, because ਸਾਡੇ ਕੁਝ ਹੁਣ ਪਿੰਡਾਂ ਹੈਗੇ ਹੈ ਜਿੱਥੇ ਇਹ ਘਟ ਗਿਆ ਹੈਗਾ, ਸੋ ਉੱਥੇ ਉਹ ਤੁਰੰਤ ਜਿਹੜਾ ਹੈ ਰਿਲੀਫ ਦਿੱਤਾ ਜਾਵੇ।
ਆਖਰੀ ਕੁਐਸਚਨ ਆ ਮੈਮ, ਤੇਈ ਦਾ ਹੜ੍ਹ ਵੀ ਤੁਸੀਂ ਦੇਖਿਆ, ਪੱਚੀ ਦਾ ਵੀ ਦੇਖ ਰਹੇ ਹੋ, ਕੋਈ ਘਟਨਾ ਜਿਹੜੀ ਤੁਹਾਡੇ ਦਿਲ ਨੂੰ ਟੱਚ ਕੀਤੀ ਹੋਵੇ, ਜਿਸ ਨੂੰ ਤੁਸੀਂ ਗੱਡੀ ਰੋਕ ਕੇ ਸੋਚਣ ਲਈ ਮਜਬੂਰ ਹੋ ਗਏ ਹੋਵੋ ਕਿ ਆਹ ਮਤਲਬ ਘਟਨਾ ਮੇਰੇ ਨਾਲ ਵਾਪਰੀ ਜਾਂ ਇੱਕ ਸਵੀਟ ਮੈਮਰੀ ਬਣ ਗਈ ਹੋਵੇ?
ਨਹੀਂ, ਜਿਹੜੇ ਮੈਂ ਬਾਬਾ ਜੀ ਨੂੰ ਮਿਲ- ਮਿਲੀ ਸੀਗੀ, ਜਿਨ੍ਹਾਂ ਨੇ ਅ, ਜਿਨ੍ਹਾਂ ਦੇ ਅ, ਘਰ ਅਸੀਂ ਗਏ ਸੀਗੇ ਐਸਐਸਪੀ ਸਾਹਿਬ ਤੇ ਮੈਂ, ਉਹਨਾਂ ਨੇ ਐਸਐਸਪੀ ਸਾਹਿਬ ਨੇ ਵੀ ਬਹੁਤ ਮਿਹਨਤ ਕੀਤੀ ਹੈ ਜੀ, ਤੇ ਅ, ਉਹਨਾਂ ਨੇ ਦੋ- ਦੋਨੇ ਨੇ ਦੋਨਾਂ ਜਣਾਂ ਨੇ ਜਿਹੜਾ ਮੈਨੂੰ ਗਲਾ ਲਗ- ਗਲੇ ਲਗਾਇਆ ਸੀ, ਉਹ ਮੈਨੂੰ ਹਮੇਸ਼ਾ ਯਾਦ ਰਹੇਗਾ, because ਉਹਨਾਂ ਦੇ ਵਿੱਚ ਇੰਨਾ ਬੜੱਪਨ ਸੀਗਾ। I think ਇਹ ਇਹੀ ਮਤਲਬ ਹਮੇਸ਼ਾ ਮੈਨੂੰ ਇਹ ਚੀਜ਼ ਜਿਹੜੀ ਹੈ ਯਾਦ ਰਹੇਗੀ ਕਿ ਉਹਨਾਂ ਦਾ ਜਿਹੜਾ ਪਿਆਰ ਸੀਗਾ ਤੇ ਬੜੱਪਨ ਸੀਗਾ, ਉਹ ਅ, ਮਤਲਬ ਬੇਮਿਸਾਲ ਹੈ ਕਿ ਆਪ ਇੰਨੀ ਅ, ਮਤਲਬ ਔਖੀ ਘੜੀ ਦੇ ਵਿੱਚ ਉਹ ਉਹ ਮੈਨੂੰ ਮੈਨੂੰ ਪੁੱਛ ਰਹੇ ਸੀਗੇ ਕਿ ਅ, ਬੇਟਾ ਤੂੰ ਠੀਕ ਹੈ? ਮਤਲਬ ਇਹ ਇਹ ਉਹਨਾਂ ਦਾ ਬੜੱਪਨ ਹੈ ਜੀ।
ਬਿਲਕੁਲ। ਇੱਕ ਇੱਕ ਸਵਾਲ ਹੋਰ ਹੈ, ਜਿਵੇਂ ਐਨੀ ਤੁਸੀਂ ਕਿਹਾ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈ ਹਨਾ, ਪੰਜਾਬ ਦੇ ਉੱਤੇ ਇੰਨੇ ਦੁੱਖ ਆ ਫਿਰ ਵੀ ਚੜ੍ਹਦੀ ਕਲਾ 'ਚ ਆ, ਪਰ ਫਿਰ ਵੀ ਮਤਲਬ ਉਹਨਾਂ ਦੇ ਅੱਖਾਂ 'ਚ ਅੱਥਰੂ ਨੇ, ਤੁਹਾਡੇ ਦਿਲ ਨੂੰ ਕਿਵੇਂ ਮਹਿਸੂਸ ਹੁੰਦਾ ਹੈ ਕਿ ਉਹ ਮਤਲਬ ਕਿਹੋ ਜਿਹੇ ਲੋਕ ਨੇ ਜਾਂ ਪੰਜਾਬ ਦੀ ਇੰਨੀ ਮਾੜੀ ਕਿਸਮਤ ਕਿਉਂ ਕਿ ਪੰਜਾਬ ਹੜ੍ਹ ਦੇਖਦਾ, ਕਦੇ ਕੁਛ ਦੇਖਦਾ ਹੈ?
ਮੈਨੂੰ ਲੱਗਦਾ ਹੈ ਜੀ, ਦੇਖੋ ਆਪਾਂ ਨੂੰ ਹੁਣ ਆ- ਆਪਾਂ ਨੇਚਰ ਦੇ ਸਾਹਮਣੇ ਕੀ ਕਰ ਸਕਦੇ, ਬਟ ਅਸੀਂ ਜ਼ਰੂਰ ਇਹ ਦੇਖ ਸਕਦੇ। ਹੁਣ ਦੇਖੋ ਅਠਾਸੀ ਤੋਂ ਬਾਅਦ ਇਹ ਹੜ੍ਹ ਆਇਆ, ਇਸ ਤੋਂ ਸਾਨੂੰ ਲਰਨਿੰਗਸ ਜਿਹੜੀਆਂ ਵੀ ਮਿਲਦੀਆਂ ਹੈ, ਉਹ ਅਸੀਂ ਲੈ ਸਕਦੇ ਹਾਂ ਤੇ ਅੱਗੇ ਉਸ ਚੀਜ਼ ਨੂੰ ਆਪਣੀ ਫਿਊਚਰ ਪਾਲਿਸੀ ਪਲੈਨਿੰਗ ਦੇ ਵਿੱਚ ਲਿਆ ਸਕਦੇ ਹਾਂ ਕਿ ਇਸ ਤਰ੍ਹਾਂ ਦੇ ਹੜ੍ਹ ਦੁਬਾਰਾ ਜਾਂ ਤਾਂ ਇਹ ਚੈਨਲਾਈਜ਼ ਕਿਸ ਤਰ੍ਹਾਂ ਹੋ ਸਕਦਾ ਹੈ ਪਾਣੀ ਜਿਹੜਾ ਜੰਮੂ ਐਂਡ ਕਸ਼ਮੀਰ ਤੋਂ ਵੀ ਆ ਰਿਹਾ ਹੈ। ਤੁਸੀਂ ਦੇਖੋ, it's not just Punjab, Uttarakhand 'ਚ ਇੰਨੀ ਇੰਨਾ ਡਿਜ਼ਾਸਟਰ ਹੋਇਆ, ਹਿਮਾਚਲ 'ਚ ਇੰਨਾ ਡਿਜ਼ਾਸਟਰ ਹੋਇਆ, ਜੰਮੂ ਐਂਡ ਕਸ਼ਮੀਰ 'ਚ ਇੰਨਾ ਡਿਜ਼ਾਸਟਰ ਹੋਇਆ। ਹੜ੍ਹ ਜਿਹੋ ਹਾਲਾਤ ਤੁਸੀਂ ਬੰਬੇ ਦੇ ਵਿੱਚ ਦੇਖੋਗੇ, ਅ, ਚੇਨਈ ਦੇ ਵਿੱਚ ਅਰਬਨ ਫਲੱਡਿੰਗ ਦੀ ਇਸ਼ੂਜ਼ ਨੇ। ਸੋ ਇਹ ਇਹ ਹਰ ਥਾਂ ਤੇ ਜਿਹੜੇ ਇਸ਼ੂਜ਼ ਨੇ, ਆਪਾਂ ਨੂੰ ਦੇਖਣੇ ਪੈਣੇ ਹੈ ਕਿ ਜਿਹੜੀ ਕਲਾਈਮੇਟ ਚੇਂਜ ਦੀ ਜਿਹੜੀ ਅ, ਦੇ ਆਲੇ ਦੁਆਲੇ ਹੁਣ ਸਾਨੂੰ ਵਿਚਾਰ ਕਰਨਾ ਪੈਣਾ ਹੈ ਕਿ ਕਲਾਈਮੇਟ ਚੇਂਜ ਨੂੰ ਲੈ ਕੇ ਅਸੀਂ ਕੀ ਪਾਲਿਸੀਜ਼ ਆਪਣੀ ਅਰਬਨ ਪਲੈਨਿੰਗ ਦੇ ਵਿੱਚ ਬਣਾ ਸਕਦੇ ਹਾਂ। ਧੰਨਵਾਦ।